ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸਵੇਰ ਸਵੇਰ ਦਾ ਟਾਈਮ ਹੈ, 7 ਕੁ ਵਜੇ ਆਪਾਂ ਚਲੇ ਗਏ ਸੀ ਕੱਖਾਂ ਨੂੰ। ਫਿਰ ਧੁੱਪ ਜ਼ਿਆਦਾ ਹੋ ਜਾਂਦੀ ਹੈ, ਫਿਰ ਵੱਢਣੇ ਵੀ ਔਖੇ ਹੋ ਜਾਂਦੇ ਨੇ। ਤੇ ਮੈਂ ਲੱਗੀ ਸੀ ਕੱਖ ਵੱਢ ਕੇ ਸਿੱਟਣ ਰੇਹੜੇ 'ਚ, ਭਰ ਲੈਂਦੇ ਹਾਂ ਆਪਾਂ। ਤੇ ਇਹ ਆਪਣੀ ਜਿਹੜੀ ਗਲੀ ਜੀ ਤੂੜੀ ਪਈ ਸੀ, ਉਹ ਫਰੋਲੀ ਜਾਂਦੇ ਨੇ। ਤੇ ਆਪਾਂ ਮੈਂ ਕਿਹਾ ਮੈਂ ਚਲੋ ਕੱਖ ਵੱਢ ਕੇ ਧਰ ਦਿੰਦੀ ਹਾਂ। ਰਲ ਮਿਲ ਕੇ ਕੰਮ, ਇੱਕ ਜਾਣਾ ਵੀ ਇਕੱਲੇ ਜਾਣੇ ਨੂੰ ਵੀ ਔਖਾ ਹੋ ਜਾਂਦਾ, ਜੇ ਆਪਾਂ ਰਲ ਮਿਲ ਕੇ ਉਹੀ ਘੱਟ ਟਾਈਮ ਲੱਗਦਾ ਅਤੇ ਛੇਤੀ ਹੋ ਜਾਂਦਾ ਹੈਗਾ। ਆਹ ਦੇਖੋ ਆਪਣੀ ਨੂਰੀ, ਦੇਖੋ ਮਗਰ ਮਗਰ ਫਿਰਦੀ ਹੈ 24 ਘੰਟੇ। ਰਲ ਮਿਲ ਕੇ ਕੰਮ ਕਰਨ ਨੂੰ ਘੱਟ ਟਾਈਮ ਲੱਗਦਾ ਹੈਗਾ ਤੇ ਉਹੀ ਆਪਾਂ ਥੋੜ੍ਹੇ ਟਾਈਮ 'ਚ ਕਰ ਲੈਂਦੇ ਹਾਂ। ਬਾਕੀ ਆਪਦੇ ਕੰਮ 'ਚ ਜੇ ਹੁਣ ਆਪਾਂ ਬਾਹਰਲੇ ਮੁਲਕਾਂ 'ਚ ਜਾਂਦੇ ਹਾਂ, ਉੱਥੇ ਵੀ ਤਾਂ ਕੰਮ ਕਰਦੇ ਹਾਂ। ਇਹ ਆਪਦਾ ਕੰਮ ਹੈ, ਇਹ 'ਚ ਕੋਈ ਉਹ ਨਹੀਂ ਹੈਗਾ। ਦੇਖੋ, ਬਹੁਤ ਵਧੀਆ ਲੱਗਦਾ ਆਪਦਾ ਕੰਮ ਕਰਨ ਨੂੰ। ਦੇਖੋ, ਕੰਮ ਕਰਨ ਦਾ ਕੋਈ ਮਿਹਣਾ ਨਹੀਂ। ਦੇਖੋ, ਮਿਹਨਤ ਆਪਦੀ, ਜੇ ਮਿਹਨਤ ਕਰਾਂਗੇ ਤਾਂ ਹੀ ਫਲ ਮਿਲਦਾ ਹੈਗਾ। ਆਪਣੀ ਨੂਰੀ ਐ ਰੇਹੜੇ 'ਚ ਚੜ੍ਹ ਕੇ ਬਹਿ ਜਾਂਦੀ ਹੈ, ਦੇਖੋ ਪਹਿਲਾਂ ਹੀ ਚੜ੍ਹ ਜਾਂਦੀ ਆਪੇ। ਇਹ ਵੀ ਬਹੁਤ ਪਿਆਰ ਲੈਂਦੇ ਨੇ ਜੀ। ਦੇਖੋ, ਜੇ ਜਾਨਵਰ ਨੂੰ ਆਪਾਂ ਕੁੱਟਦੇ ਮਾਰਦੇ ਹਾਂ, ਫਿਰ ਕਿੱਥੋਂ ਲਵੇ ਲੱਗਦਾ ਇਹਨੂੰ। ਜਿੰਨਾ ਪਿਆਰ ਕਰਾਂਗੇ ਉਨਾ ਹੀ ਇਹਨੇ ਉਹ ਕਰਨਾ ਹੈਗਾ। ਸਭ ਕੁਛ ਰਹਿ ਗਏ, ਇਹ ਮੈਂ ਪਾ ਦਿੰਦੀ ਹਾਂ ਹੌਲੀ ਹੌਲੀ। ਬਸ ਆਪਾਂ ਨੂੰ ਆਏਂ ਆ ਵੀ ਇਹ ਵਾਹਣ ਆਪਾਂ ਖਾਲੀ ਕਰਨਾ ਹੈਗਾ, ਫਿਰ ਜਿਹੜੀ ਤੂੜੀ ਪਈ ਉਹ ਸਾਰੀ ਖੰਡਿਆ ਦਾਂਗੇ। ਥੋੜ੍ਹੇ ਜਿਹੇ ਰਹਿ ਗਏ। ਬਾਜਰਾ ਸੀ, ਇਹ ਰੇਤਲਾ ਵਾਹਣ ਹੈ ਜੀ, ਜਮਾਂ ਰੇਤੇ ਵਾਲਾ। ਤੇ ਇੱਥੇ ਆਪਾਂ ਸਰ੍ਹੋਂ ਵਗੈਰਾ ਇਹੋ ਜਿਹਾ ਕੁਛ ਬੀਜ ਦਿੰਦੇ ਹੁੰਦੇ ਹਾਂ ਤੇ ਜਾਂ ਆਹ ਬਾਜਰਾ ਹੋ ਜਾਂਦਾ ਹੈਗਾ, ਵਾਢਾਂ ਵਾਲਾ ਹੋ ਜਾਂਦਾ ਹੈਗਾ ਇੱਥੇ ਵਧੀਆ। ਤੇ ਆਹ ਤਾਂ ਵੱਢ ਕੇ ਆਪਾਂ ਦੁਬਾਰਾ ਸਿਰ 'ਤੇ ਸੰਘਣਾ ਜਿਹਾ ਕਰਕੇ, ਬਰੀਕ ਜਿਹਾ ਹੈਗਾ, ਊਂ ਚਲੋ ਡੰਗ ਲੈ ਜਾਂਦਾ ਪਸ਼ੂਆਂ ਦਾ, ਹਰੇ ਚਾਰੇ ਪੈ ਜਾਂਦੇ ਨੇ। ਤੇ ਆਹ ਦੇਖੋ ਆਪਣੀ ਤੂੜੀ ਜਮੀ ਗਲ ਗਈ। ਜਿਹੜੇ ਆਪਣੇ ਖੇਤ 16 ਟਰਾਲੀਆਂ ਵਾਂਗੂ ਸੀਗੇ, ਕੁੱਪ ਦੋ ਲਾਏ ਹੋਏ ਸੀਗੇ, ਇੱਕ ਤਾਂ ਜਮੀ ਖਰਾਬ ਹੋ ਗਿਆ। ਤੇ ਉਹ ਵੈਸੇ ਇਹਦੇ 'ਚ ਮਿੱਟੀ ਨਹੀਂ ਹੈਗੀ, ਪੈ ਜੂਗੀ ਇਹ ਕੁਛ ਜੇ ਸੁੱਕ ਗਈ ਤਾਂ, ਪਰ ਐਂ ਖੜਿਆਉਣੀ ਪਊਗੀ ਥੋੜ੍ਹੀ ਥੋੜ੍ਹੀ ਕਰਕੇ, ਕਿਉਂ ਪਾਣੀ ਬਾਹਲਾ ਪਿਆ ਪਿਆ ਹੈਗਾ। ਚਲੋ ਜੇ ਕੁਛ ਥੋੜ੍ਹੀ ਘਣੀ ਵਿੱਚੋਂ ਕੰਮ ਆ ਗਈ ਤਾਂ ਠੀਕ ਹੈ, ਨਹੀਂ ਫਿਰ ਸੁੱਕ ਸੱਕ ਕੇ ਪੈ ਗਈ, ਹਰਿਆਂ ਹੁਰਿਆਂ 'ਚ ਰਲ ਜਿਆ ਕਰੂਗੀ, ਮਿੱਟੀ ਨਹੀਂ ਹੈਗੀ ਬਾਕੀ। ਤੇ ਇਹਦੇ ਵਿੱਚ ਨਾ ਐਂ ਖੜਿਆ ਨਹੀਂ ਜਾਂਦਾ ਹੈਗਾ, ਸੇਕ ਮਾਰਦਾ, ਕੋਲ ਖੜਿਆਂ ਨੂੰ ਵੀ ਐਂ ਸੇਕ ਮਾਰਦਾ, ਬਾਕੀ ਵਿੱਚ ਖੜ੍ਹੇ ਤੋਂ ਤਾਂ ਜ਼ਿਆਦਾ ਅੱਗ ਧੂੰਆਂ ਨਿਕਲਦਾ, ਐਂ ਬੁਰਾ ਹਾਲ ਹੈ।
ਤੇ ਆਪਾਂ ਇਹਨੂੰ ਐਂ ਸੀ ਵੀ ਥੋੜ੍ਹੀ ਥੋੜ੍ਹੀ ਪੱਟ ਕੇ ਖੰਡਿਆ ਖੰਡਿਆ ਕੇ ਸੁਕਾ ਸੁਕਾ ਕੇ ਘਰੇ ਲੈ ਜਾਵਾਂਗੇ, ਜਿੰਨੀ ਵੀ ਨਾਲ ਦੀ ਨਾਲ ਲੈ ਜਾ ਕਰਾਂਗੇ। ਐਂ ਕਰਨਾ ਪਊ ਜੀ, ਹੋਰ ਤਾਂ ਇਹਦਾ ਕੋਈ ਹੈ ਨਹੀਂ ਹੱਲ। ਦੇਖੋ ਕਿੰਨੀ ਖਰਾਬ ਹੋ ਗਈ, ਪਾਣੀ ਵਾਂਗੂ ਐਂ ਹੋਈ ਪਈ ਹੈ। ਬਾਕੀ ਧੂੰਆਂ ਐਂ ਮਾਰਦਾ, ਇੱਕ ਕੁੱਪ ਆਪਣਾ ਹਾਲੇ ਖੋਲ੍ਹਣ ਵਾਲਾ ਪਿਆ। ਤੇ ਦੇਖੋ ਧੂੰਆਂ ਐਂ ਨਿਕਲਦਾ ਹੈਗਾ ਇੰਨਾ ਜ਼ਿਆਦਾ। ਚਲੋ ਆਪਣੇ ਤਾਂ ਫੇਰ ਵੀ ਹਲੇ ਠੀਕ ਹੈ, ਜਿਹੜੇ ਵਿਚਾਰੇ ਹੜ੍ਹਾਂ 'ਚ ਇੰਨਾ ਬੁਰਾ ਹਾਲ, ਸਭ ਕੁਛ ਹੀ ਤਿਰ ਗਿਆ, ਬਹੁਤ ਉਹ ਵੀ ਔਖਾ ਹੈਗਾ। ਚਲੋ ਆਪਾਂ ਫੇਰ ਵੀ ਆਪਦੇ ਘਰੇ ਚਲੋ ਜਿਹੜਾ ਕੁਛ ਹੈ ਕੀਤਾ, ਹਰ ਇੱਕ ਦੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈਗਾ। ਕੁਛ ਇੱਧਰ ਹੀ ਤਾਂ ਲੱਗਦੀ ਹੈ ਵੀ ਹੋਊ, ਬਾਕੀ ਦੇਖੋ ਖੋਲ੍ਹੇ ਤੋਂ ਸਾਰਾ ਇੱਕਦਮ ਤਾਂ ਹੁਣ ਇਹ ਸਾਰਾ ਖੁੱਲ੍ਹਿਆ ਨਹੀਂ ਜਾਂਦਾ, ਕਿਉਂ ਸੇਕ ਬਾਹਲਾ ਮਾਰੀ ਜਾਂਦਾ ਹੈਗਾ। ਥੋੜ੍ਹਾ ਥੋੜ੍ਹਾ ਕਰਕੇ ਖੁੱਲੂਗਾ। ਜਿਵੇਂ ਜਿਵੇਂ ਵਾਹਣ ਵਿਹਲਾ ਹੋਈ ਜਾਊ, ਖਿੰਡਿਆ ਲਾਂਗੇ ਥੋੜ੍ਹੀ ਥੋੜ੍ਹੀ ਸੁਕਾ ਸੁਕਾ ਕੇ। ਲੈਂਗੇ ਧੂੰਆਂ ਹੀ ਨਿਕਲਦਾ ਦੇਖੋ ਨਿਰਾ ਹੀ। ਚਲੋ ਜੀ ਠੀਕ ਹੈ, ਧੰਨਵਾਦ ਸਾਰਿਆਂ ਦਾ।